ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਆਪਣੇ ਤੁਹਾਡੇ ਆਪਣੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਇਹ ਸ਼ਿਮਲੇ ਮਿਰਚਾਂ ਦੀ ਸਬਜ਼ੀ ਕਿਸ ਤਰ੍ਹਾਂ ਬਣਾਉਣੀ ਹੈ, ਬਹੁਤ ਹੀ ਨਿਊ ਤਰੀਕਾ ਹੈ ਜੀ, ਤੁਸੀਂ ਜ਼ਰੂਰ ਬਣਾ ਕੇ ਦੇਖਣਾ। ਤੇ ਸ਼ਿਮਲਾ ਮਿਰਚਾਂ ਮੈਂ ਕੱਟ ਲਈਆਂ ਤੇ ਨਾਲ ਮੈਂ ਚਾਰ ਪੰਜ ਮੈਂ ਸ਼ਿਮਲਾ ਮਿਰਚਾਂ ਕੱਟੀਆਂ ਤੇ ਨਾਲ ਮੈਂ ਲਏ ਆ ਦੋ ਚਮਚੇ ਵੇਸਣ ਦੇ। ਇਹ ਦੇਖੋ ਜੀ, ਜਿਹੜੀ ਮੈਂ ਸ਼ਿਮਲਾ ਮਿਰਚ ਆ ਇਹ ਮੋਟੀ ਮੋਟੀ ਕੱਟੀ ਹੋਈ ਹੈ, ਤੁਸੀਂ ਵੀ ਇਸ ਤਰ੍ਹਾਂ ਮੋਟੀ ਮੋਟੀ ਕੱਟਣੀ ਹੈ, ਇਹ ਬਰੀਕ ਨਹੀਂ ਕੱਟਣੀ। ਇਸ ਤਰ੍ਹਾਂ ਤੁਸੀਂ ਇਹ ਮੋਟੀ ਮੋਟੀ ਕੱਟ ਲੈਣੀ ਆ। ਮੋਟੀ ਮੋਟੀ ਕੱਟ ਕੇ ਤੇ ਇਕੱਲੀਆਂ ਸ਼ਿਮਲਾ ਮਿਰਚਾਂ ਮੈਂ ਕੱਟੀਆਂ, ਨਾਲ ਲਏ ਆ ਮੈਂ ਦੋ ਚਮਚੇ ਵੇਸਣ ਦੇ। ਇੱਧਰ ਮੈਂ ਫਰਾਈ ਪੈਨ ਰੱਖ ਲਿਆ ਗੈਸ ਦੇ ਉੱਪਰ ਤੇ ਫਰਾਈ ਪੈਨ ਵਿੱਚ ਆਪਾਂ ਕੁਛ ਨਹੀਂ ਪਾਉਣਾ ਤੇ ਇਹਨੂੰ ਵੇਸਣ ਨੂੰ ਆਪਾਂ ਭੁੰਨ ਲੈਣਾ। ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਤੇ ਫਿਰ ਆਪਾਂ ਇਹਨੂੰ ਉਤਾਰ ਲੈਣਾ। ਜਿੰਨਾ ਚਿਰ ਇਹਦਾ ਰੰਗ ਚੇਂਜ ਨਹੀਂ ਹੁੰਦਾ ਉਨਾ ਚਿਰ ਤੁਸੀਂ ਇਹਨੂੰ ਭੁੰਨਦੇ ਰਹਿਣਾ। ਥੋੜ੍ਹਾ ਜਿਹਾ ਇਹਦਾ ਕਲਰ ਹੀ ਆਪਾਂ ਚੇਂਜ ਕਰਨਾ, ਜ਼ਿਆਦਾ ਇਹਨੂੰ ਬਰਾਊਨ ਵੀ ਨਹੀਂ ਕਰਨਾਗਾ। ਥੋੜ੍ਹਾ ਜਿਹਾ ਆਪਾਂ ਇਹਨੂੰ ਸੇਕ ਲਵਾ ਕੇ ਇਹਦਾ ਕੱਚਾਪਣ ਜਿਹੜਾ ਉਹ ਆਪਾਂ ਇਹਦਾ ਖਤਮ ਕਰਨਾ। ਤੁਸੀਂ ਦੇਖ ਸਕਦੇ ਹੋ ਇਹ ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਭੁੰਨਣਾ। ਇਹਦਾ ਆਪਾਂ ਰੰਗ ਚੇਂਜ ਨਹੀਂ ਕਰਨਾ, ਕਿਉਂਕਿ ਇਹਦਾ ਜਿਹੜਾ ਕੱਚਾਪਣ ਆ ਉਹ ਹੀ ਆਪਾਂ ਥੋੜ੍ਹਾ ਜਿਹਾ ਮਿਟਾਉਣਾ ਵੀ ਆਪਾਂ ਨੂੰ ਕੱਚੇਪਣ ਦਾ ਸਵਾਦ ਨਾ ਆਵੇ ਸਬਜ਼ੀ ਦੇ ਵਿੱਚ। ਤੇ ਆਪਾਂ ਵੇਸਣ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਜਦੋਂ ਆਪਣਾ ਵੇਸਣ ਭੁੱਜ ਗਿਆ ਤੇ ਤੁਹਾਨੂੰ ਪਤਾ ਲੱਗ ਜੂਗਾ ਵੀ ਇਹਦਾ ਥੋੜ੍ਹਾ ਜਿਹਾ ਕਲਰ ਥੋੜ੍ਹਾ ਜਿਹਾ ਕਲਰ ਚੇਂਜ ਹੋਊਗਾ, ਜ਼ਿਆਦਾ ਨਹੀਂ ਚੇਂਜ ਹੁੰਦਾ ਗਾ। ਤੇ ਫਿਰ ਇਹਨੂੰ ਆਪਾਂ ਭਾਂਡੇ ਦੇ ਵਿੱਚ ਕੱਢ ਲੈਣਾ। ਜੇ ਮੇਰੇ ਚੈਨਲ ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਮੈਂ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਹ ਆਪਣਾ ਵੇਸਣ ਭੁੱਜ ਗਿਆ ਤੇ ਆਪਾਂ ਇਹਨੂੰ ਕੌਲੀ ਦੇ ਵਿੱਚ ਕੱਢ ਲਵਾਂਗੇ। ਇਹ ਆਪਾਂ ਕੌਲੀ ਦੇ ਵਿੱਚ ਹੁਣ ਵੇਸਣ ਨੂੰ ਕੱਢ ਲਿਆ। ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ ਇਹ ਬਣਾਉਣਾ, ਇਹਨੂੰ ਜ਼ਿਆਦਾ ਭੁੰਨਣਾ ਨੀਗਾ। ਤੇ ਇੱਧਰ ਫਿਰ ਮੈਂ ਫਰਾਈ ਪੈਨ ਰੱਖ ਲਿਆ ਗੈਸ ਦੇ ਉੱਪਰ ਤੇ ਇਹਦੇ ਵਿੱਚ ਹੁਣ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਤੁਸੀਂ ਇਹ ਸ਼ਿਮਲਾ ਮਿਰਚਾਂ ਬਣਾਉਣੀਆਂ।
ਇਹ ਮੈਂ ਸਰ੍ਹੋਂ ਦਾ ਤੇਲ ਪਾ ਲਿਆ ਅਤੇ ਜਿੰਨਾ ਚਿਰ ਇਹਦਾ ਧੂੰਆਂ ਨਾ ਨਿਕਲੂ, ਉਨਾ ਚਿਰ ਤੁਸੀਂ ਇਹਦੇ ਵਿੱਚ ਕੁਛ ਵੀ ਨਹੀਂ ਪਾਉਣਾ। ਇਹਦੇ ਵਿੱਚ ਮੈਂ ਪਾਇਆ ਜੀਰਾ। ਆਪਣਾ ਤੇਲ ਦਾ ਧੂੰਆਂ ਨਹੀਂ ਕੱਢਣ ਲੱਗ ਪਿਆ ਸੀ। ਇਹਦੇ ਵਿੱਚ ਜੀਰਾ, ਸੌਂਫ ਅਤੇ ਹਿੰਗ, ਇਹ ਤੁਸੀਂ ਚੀਜ਼ਾਂ ਪਾਉਣੀਆਂ। ਇਹ ਮੈਂ ਕਾਲੀ ਮਿਰਚ ਪਾਊਡਰ ਪਾਇਆ, ਥੋੜ੍ਹੀ ਜਿਹੀ ਹਿੰਗ ਅਤੇ ਸੌਂਫ ਵੀ ਮੈਂ ਪਾਈ ਹੋਈ ਆ। ਇਹ ਹਿੰਗ ਪਾਈ ਆਪਾਂ। ਹੁਣ ਆਪਾਂ ਜਿਹੜੀਆਂ ਜ਼ਿਆਦਾ ਆਪਾਂ ਮੋਟੇ ਟੁਕੜੇ ਕੱਟੇ ਕੱਟੇ ਆ ਸ਼ਿਮਲਾ ਮਿਰਚਾਂ ਦੇ, ਆਪਾਂ ਉਹ ਵਿੱਚ ਪਾ ਦੇਣੀ ਆ। ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਇਹ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ, ਤੁਸੀਂ ਜ਼ਰੂਰ ਬਣਾ ਕੇ ਦੇਖਣਾ। ਇਹ ਆਪਾਂ ਇਹਨਾਂ ਨੂੰ ਹਿਲਾਉਂਦੇ ਰਵਾਂਗੇ ਕਿਉਂਕਿ ਜਿਹੜਾ ਸ਼ਿਮਲਾ ਮਿਰਚਾਂ ਦੇ ਵਿੱਚ ਸਾਰਾ ਜਿਹੜਾ ਤੇਲ ਆ ਇਹ ਲੱਗ ਜਾਵੇ। ਚੰਗੀ ਤਰ੍ਹਾਂ ਇਹਨਾਂ ਨੂੰ ਤੁਸੀਂ ਮਿਕਸ ਕਰ ਲੈਣਾ। ਇਹ ਮੈਂ ਥੋੜ੍ਹੀਆਂ ਸ਼ਿਮਲਾ ਮਿਰਚਾਂ ਲਈਆਂ ਸੀ, ਤੁਸੀਂ ਜ਼ਿਆਦਾ ਵੀ ਲੈ ਸਕਦੇ ਹੋ। ਫਿਰ ਇਹਦੇ ਵਿੱਚ ਜਿਵੇਂ ਤੁਸੀਂ ਦਸ ਮਿਰਚਾਂ ਲਓਗੇ ਸ਼ਿਮਲਾ ਮਿਰਚਾਂ, ਅਤੇ ਉਹਦੇ ਵਿੱਚ ਤੁਸੀਂ ਪੰਜ ਚਮਚੇ ਵੇਸਣ ਦੇ ਲੈਣੇ ਆ। ਮੈਂ ਤਾਂ ਪੰਜ ਛੇ ਮਿਰਚਾਂ ਲਈਆਂ ਸੀਗੀਆਂ ਅਤੇ ਉਹਦੇ ਵਿੱਚ ਮੈਂ ਦੋ ਢਾਈ ਕੁ ਚਮਚੇ ਮੈਂ ਵੇਸਣ ਦੇ ਲਏ ਸੀਗੇ। ਜਿੰਨੀ ਤੁਹਾਡੀ ਸ਼ਿਮਲਾ ਮਿਰਚਾਂ ਵਧਣੀਆਂ, ਉਨਾ ਹੀ ਤੁਹਾਡਾ ਵੇਸਣ ਨਾਲ ਵੱਧ ਜੂਗਾ। ਤੁਸੀਂ ਦੇਖ ਸਕਦੇ ਹੋ ਸ਼ਿਮਲਾ ਮਿਰਚਾਂ ਥੋੜ੍ਹੀਆਂ ਜਿਹੀਆਂ ਪੱਕ ਗਈਆਂ। ਇਸੇ ਤਰ੍ਹਾਂ ਹੀ ਆਪਾਂ ਹਿਲਾਉਂਦੇ ਰਵਾਂਗੇ। ਇਹ ਆਪਾਂ ਵਿੱਚ ਪਾ ਲਿਆ ਨਮਕ। ਸ਼ਿਮਲਾ ਮਿਰਚ ਆਪਣੀਆਂ ਥੋੜ੍ਹੀਆਂ ਜਿਹੀਆਂ ਗਲ ਗਈਆਂ ਅਤੇ ਇਹ ਆਪਾਂ ਨਮਕ ਪਾ ਲਿਆ। ਆਪਦੇ ਟੇਸਟ ਦੇ ਅਕੋਰਡਿੰਗ ਤੁਸੀਂ ਨਮਕ ਪਾ ਲਓ। ਇਹ ਮੈਂ ਲਾਲ ਮਿਰਚ ਪਾਊਡਰ ਪਾਇਆ। ਇਹ ਆਪਾਂ ਹਲਦੀ ਪਾ ਲਈ ਆ ਅਤੇ ਤੁਸੀਂ ਗਰਮ ਮਸਾਲਾ ਵੀ ਪਾ ਸਕਦੇ ਹੋ, ਮੈਂ ਨਹੀਂ ਪਾਇਆ ਇਸ ਵਕਤ।
ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਇਹ ਜਿਹੜਾ ਹੁਣ ਆਪਣਾ ਭੁੰਨਿਆ ਹੋਇਆ ਵੇਸਣ ਆ, ਆਪਾਂ ਇਹਦੇ ਵਿੱਚ ਮਿਕਸ ਕਰ ਦੇਣਾ ਹੈ। ਇਹ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ, ਕਿਉਂਕਿ ਜਿਹੜਾ ਆਪਣਾ ਵੇਸਣ ਆ ਥੋੜ੍ਹਾ ਜਿਹਾ ਥੱਲੇ ਨੀਚੇ ਜ਼ਰੂਰ ਲੱਗੂਗਾ, ਕਿਉਂਕਿ ਆਪਾਂ ਪਹਿਲਾਂ ਪਾਇਆ। ਜਦੋਂ ਆਪਾਂ ਇਹਨੂੰ ਥੋੜ੍ਹਾ ਜਿਹਾ ਢੱਕ ਕੇ ਪਕਾਇਆ ਭਾਫ ਦੇ ਰਾਹੀਂ, ਗੈਸ ਦੀ ਫਲੇਮ ਲੋ ਕਰ ਦੇਣੀ ਆ, ਫਿਰ ਇਹਦੇ ਵਿੱਚ ਹੀ ਇਹ ਮਿਕਸ ਹੋ ਜਾਊਗਾ। ਇਹ ਆਪਾਂ ਗੈਸ ਦੀ ਫਲੇਮ ਆ ਜਿਹੜੀ ਲੋ ਕਰਤੀ ਆ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਖੁਰਚਣੇ ਦੇ ਨਾਲ ਇਹਨੂੰ ਲਾਹ ਲਵਾਂਗੇ ਨੀਚੇ ਤੋਂ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਵੇਸਣ ਨੀਚੇ ਲੱਗਿਆ ਹੋਇਆ ਸੀ ਉਹ ਪੂਰਾ ਲਹਿ ਗਿਆ। ਆਪਾਂ ਜਿਹੜੇ ਗੈਸ ਦੀ ਫਲੇਮ ਆ ਉਹ ਲੋ ਹੀ ਰੱਖੀ ਹੈ। ਜਦੋਂ ਆਪਾਂ ਵੇਸਣ ਪਾਉਣਾ ਹੈ, ਗੈਸ ਦੀ ਫਲੇਮ ਆਪਾਂ ਲੋ ਹੀ ਰੱਖਣੀ ਆ। ਹੁਣ ਉੱਪਰੋਂ ਆਪਾਂ ਇਹਨੂੰ ਪੰਜ ਸੱਤ ਮਿੰਟ ਹੀ ਢੱਕ ਕੇ ਪਕਾਉਣਾ ਹੈ ਤੇ ਇਹਦਾ ਜਿਹੜਾ ਮਸਾਲਾ ਵਿੱਚ ਰਸ ਜੇਗਾ। ਤੁਸੀਂ ਦੇਖ ਸਕਦੇ ਹੋ ਵਿੱਚ ਦੀ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ। ਦੇਖ ਸਕਦੇ ਹੋ ਤੁਸੀਂ ਇਹ ਆਪਣੀਆਂ ਜਿਹੜੀਆਂ ਸ਼ਿਮਲਾ ਮਿਰਚਾਂ ਉਹ ਤੇਲ ਛੱਡ ਗਈਆਂ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਇਹ ਸਬਜ਼ੀ ਜ਼ਰੂਰ ਟਰਾਈ ਕਰਨੀ ਜੀ, ਬਹੁਤ ਹੀ ਟੇਸਟੀ ਬਣਦੀ ਆ। ਇਹਨੂੰ ਆਪਾਂ ਫਿਰ ਦੋ ਕੁ ਮਿੰਟ ਆਪਾਂ ਉੱਪਰੋਂ ਢੱਕ ਦਿਆਂਗੇ। ਫਿਰ ਆਪਾਂ ਵਿੱਚ ਦੀ ਇਹਨੂੰ ਹਿਲਾਉਣਾ ਹੈ, ਜ਼ਰੂਰ ਹਿਲਾਉਣਾ ਇਹਨੂੰ। ਤੁਸੀਂ ਦੇਖ ਸਕਦੇ ਹੋ ਜੀ ਜਿਹੜਾ ਆਪਣਾ ਵੇਸਣ ਪਾਇਆ ਹੋਇਆ ਉਹ ਇੱਕਦਮ ਵਿੱਚ ਰਸ ਗਿਆ।
ਹੁਣ ਤੁਸੀਂ ਚੈੱਕ ਕਰਦੇ ਆ, ਇਹ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ ਤੇ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਆ ਆਪਣੀ। ਤੁਸੀਂ ਦੇਖ ਸਕਦੇ ਹੋ ਜੀ, ਦੇਖੋ ਜੀ, ਇਸ ਤਰ੍ਹਾਂ ਸਬਜ਼ੀ ਆਪਣੀ ਬਣ ਗਈ ਆ। Thank you for watching.